ਅੱਜ ਸੀ ਮਨਜੋਤ ਸਿੰਘ ਸਾਹਿਬ ਦੀ ਕੋਪੁਰੇਲੀ ਸ਼ਾਨ ਸੰਗਤਾਂ ਨੂੰ ਇਹ ਗਰੀਫ ਕੀਤਾ ਹੈ ਕਿ ਜਿਹੜੀ ਇਸ ਦਾ ਫੋਟੋਗ੍ਰਾਫੀ ਨੂੰ ਇੱਕ ਸੰਕਟਤਪੁੰਦੀ ਹੈ ਕਿ ਕੁਝ ਲੋਕਾਂ ਵਿੱਚੋਂ ਵੀ ਵੇਟਿੰਗ ਜਾਂ ਫੋਟੋ ਖਿਚਾਉਂਦੇ ਨੇ ਜਾਂ ਕੁਝ ਇਹੋ ਜਿਹੇ ਚੀਜ਼ਾਂ ਖਿਚਾਉਂਦੇ ਨੇ ਜਿਸ ਨਾਲ ਆਮ ਪਬਲਿਕ ਦੇ ਭਾਵਨਾਵਾਂ ਨੂੰ ਠੇਸ ਪਹੁੰਚਦੀ ਹੈ ਉਸ ਉਸ ਵਾਰ ਵੀ ਜਨਤਾ ਨੂੰ ਜਾਗਰੂਕ ਕਰਾਇਆ ਹਰਮੰਦਰ ਸਾਹਿਬ ਦੇ ਆਲੇ-ਦੁਆਲੇ ਜਿਹੜੇ ਆ ਬੋਰਡ ਲਗਾਏ ਗਏ ਨੇ ਪੰਜਕ ਸਿੰਘ ਸਾਹਿਬ ਦੇ ਹੁਕਮਾਂ ਦੇ ਅਨੁਸਾਰ ਕਿ ਜਨ ਸੰਗਤਾਂ ਨੂੰ ਜਾਣ ਤੋਂ ਆਇਆ ਜਾ ਤੇ ਅਜਾ ਕੋਈ ਵੀ ਕੰਮ ਨਾ ਕਰਨ ਜਿਹਦੇ ਨਾਲ ਸੰਗਾਈ ਸੰਗਤ ਮਾਨ ਨੂੰ ਸਨਮਾਨ ਨੂੰ ਫੇਸ ਪਾਉਂਦੀ